ਮਾਈ ਮੇਰੇ ਮਨ ਕੀ ਪ੍ਰੀਤ। ਸੰਸਾਰ ਦੇ ਵਿੱਚ ਜਿਤਨੇ ਜਾਣੇ ਵੀ ਹਨ, ਜਿਨ੍ਹਾਂ ਦਾ ਵੀ ਇਸ ਸੰਸਾਰ ਤੇ ਜਨਮ ਹੁੰਦਾ ਹੈ, ਹਰ ਇੱਕ ਨੂੰ ਪ੍ਰੀਤ ਜ਼ਰੂਰ ਹੈ, ਪਰ ਕਿਸੇ ਨੂੰ ਕਿਸੇ ਦੀ ਪ੍ਰੀਤ ਹੈ, ਕਿਸੇ ਨੂੰ ਕਿਸੇ ਦੀ ਪ੍ਰੀਤ ਹੈ। ਗੁਰੂ ਪਾਤਸ਼ਾਹ ਜੀਆਂ ਦੀ ਬਾਣੀ ਉਸ ਅਥਾਹ ਪ੍ਰੀਤ ਦੀ ਗੱਲ ਕਰਦੀ ਹੈ, ਉਸ ਉੱਚੀ ਪ੍ਰੀਤ ਦੀ ਗੱਲ ਕਰਦੀ ਹੈ, ਉਸ ਪ੍ਰੀਤ ਦੀ ਗੱਲ ਕਰਦੀ ਹੈ ਜਿਸ ਵਿੱਚੋਂ ਆਤਮਿਕ ਰਸ ਆਉਂਦਾ ਹੈ। ਸਤਿਗੁਰ ਦੀ ਬਾਣੀ ਉਸੇ ਪ੍ਰੀਤ ਦੀ ਗੱਲ ਕਰਦੀ ਹੈ ਜਿਹਦੇ ਵਿੱਚ ਪਰਮ ਖੇੜਾ ਰਹਿੰਦਾ ਹੈ। ਪਾਤਸ਼ਾਹ ਦੀ ਬਾਣੀ ਉਸ ਪ੍ਰੀਤ ਦੀ ਗੱਲ ਕਰਦੀ ਹੈ ਕਿ ਜਿਹੜੀ ਪ੍ਰੀਤ ਕਰਦਿਆਂ ਕਰਦਿਆਂ ਸਹਿਜ ਵਿੱਚ ਲੈ ਜਾਂਦੀ ਹੈ। ਉਸ ਪ੍ਰੀਤ ਦੀ ਗੱਲ ਕਰਦੀ ਹੈ ਕਿ ਜਿਸ ਪ੍ਰੀਤ ਨਾਲ ਨਾਮ ਜਪਿਆ ਹੋਇਆ ਇੱਕ ਦਿਨ ਅਨਹਦ ਧੁਨਾ ਤੱਕ ਲੈ ਜਾਂਦਾ ਹੈ। ਪਰ ਪਿਆਰ ਪ੍ਰੀਤ ਇਸੇ ਤਰ੍ਹਾਂ ਦੇ ਨਾਲ ਹੋਣਾ ਚਾਹੀਦਾ ਹੈ ਜਿਸ ਤਰ੍ਹਾਂ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਹਨ। ਪਾਤਸ਼ਾਹ ਜੀਆਂ ਦਾ ਪਵਿੱਤਰ ਵਚਨ ਆਇਆ ਕਿ ਮਾਈ ਮੇਰੇ ਮਨ ਕੀ ਪ੍ਰੀਤ, ਤੇਰੇ ਨਾਲ ਜੋ ਪਿਆਰ ਹੈ ਮੇਰਾ, ਬਸ ਇਹੀ ਮੇਰਾ ਕਰਮ ਹੈ, ਇਹੀ ਮੇਰਾ ਧਰਮ ਹੈ, ਇਹ ਮੇਰੀ ਧਾਰਮਿਕ ਪਾਸੇ ਦੀ ਸਾਰੀ ਰਹੁ ਰੀਤੀ ਹੈ, ਇਹੀ ਮੇਰਾ ਜਾਪ ਹੈ, ਇਹੀ ਮੇਰੀ ਤਪੱਸਿਆ ਹੈ। ਇਹ ਸਾਰਾ ਕੁਛ ਜਪ ਤਪ ਧਰਮ ਧਾਰਨ ਕਰਕੇ ਸਿਰਫ ਤੇਰੇ ਪਿਆਰ 'ਚ ਮੈਂ ਡੁੱਬਣਾ ਚਾਹੁੰਦਾ ਹਾਂ, ਤੇਰੀ ਪ੍ਰੀਤ ਦੇ ਸਾਗਰ ਦੇ ਵਿੱਚ ਮੈਂ ਜਾਣਾ ਚਾਹੁੰਦਾ ਹਾਂ। ਬਸ ਮੇਰਾ ਕੀਤਾ ਜਪ ਤਪ ਬਾਣੀ ਪੜ੍ਹੀ ਸੇਵਾ ਕੀਤੀ ਮੇਰੀ ਸਫਲ ਹੋ ਜਾਵੇ ਕਿ ਮੇਰੀ ਜ਼ਿੰਦਗੀ ਤੇਰੀ ਪ੍ਰੀਤ ਦੇ ਵਿੱਚ, ਤੇਰੇ ਪਿਆਰ ਦੇ ਸਾਗਰ ਦੇ ਵਿੱਚ ਸਦਾ ਰਹੇ। ਪ੍ਰੀਤ ਮਾਈ ਮੇਰੇ ਮਨ ਕੀ ਪ੍ਰੀਤ, ਇਹੀ ਕਰਮ ਧਰਮ ਇਹੀ, ਕਰਮ ਇਹੀ ਹੈ ਕਿ ਜਿਹੜਾ ਪੂਰਨ ਪਿਆਰ ਦੇ ਨਾਲ ਕੀਤਾ ਜਾਏ, ਜਿਹੜਾ ਪੂਰਨ ਪ੍ਰੀਤ ਦੇ ਨਾਲ ਕੀਤਾ ਜਾਏ। ਜਿਹੜਾ ਟੋਟਲ ਪੂਰਾ ਕਰਨਾ ਉਹ ਕਾਹਦਾ ਫਿਰ ਕਰਮ ਨਿਤ ਨੇਮ ਕਾਹਦਾ ਹੋਇਆ? ਉਹ ਬੋਲੋ, ਕਰਮ ਕੀ ਹੈ? ਨਿਤ ਨੇਮ ਕਰਮ ਛਾਡਾ ਹੈ। ਪਾਤਸ਼ਾਹ ਕਹਿੰਦੇ ਆ ਕਿ ਗੁਰੂ ਦੇ ਨਾਲ ਪੂਰਨ ਪਿਆਰ ਦੇ ਵਿੱਚ ਭਿੱਜ ਕੇ ਜੋ ਕਰ ਲਵੋਗੇ ਉਹੀ ਕਰਮ ਹੈ ਬਸ। ਗੁਰੂ ਦੇ ਵਿੱਚ ਪੂਰਨ ਪਿਆਰ ਦੇ ਵਿੱਚ ਭਿੱਜ ਕੇ ਜ਼ਿੰਦਗੀ ਦਾ ਸਫ਼ਰ ਕਰਨਾ ਇਹੀ ਧਰਮ ਹੈ। ਇਹੀ ਕੀ ਹੈ? ਧਰਮ ਹੈ। ਇਹੀ ਕਰਮ ਧਰਮ ਜਪ ਇਹੀ। ਪਾਤਸ਼ਾਹ ਦੇ ਪ੍ਰੇਮ ਦੇ ਵਿੱਚ ਪੂਰਨ ਭਿੱਜ ਕੇ ਤੇ ਬਾਣੀ ਦਾ ਜਾਪ ਕਰਨਾ ਬਸ। ਸਭ ਤੋਂ ਅਨਮੋਲ ਚੀਜ਼ ਕੀ ਹੈ? ਗੁਰੂ ਦਾ ਪਿਆਰ। ਨੌ ਭਗਤੀਆਂ ਦੇ ਵਿੱਚੋਂ ਵੀ ਅੱਗੇ ਇਸੇ ਨੂੰ ਪ੍ਰੇਮਾ ਭਗਤੀ ਨੂੰ ਉੱਚੀ ਕਿਹਾ ਜਾਂਦਾ। ਭਗਤੀ ਕੋਈ ਵੀ ਕਰੋ, ਚਾਹੇ ਸਰਵਣ ਭਗਤੀ ਕਰੋ, ਚਾਹੇ ਕੀਰਤਨ ਭਗਤੀ ਕਰੋ, ਚਾਹੇ ਸਿਮਰਨ ਭਗਤੀ ਕਰੋ, ਚਾਹੇ ਦਾਸਾਪਨ ਕਰੋ, ਪਰ ਹਰ ਭਗਤੀ ਜਿਹੜੀ ਉਹ ਪ੍ਰੇਮ ਤੋਂ ਬਿਨਾਂ ਹੋ ਹੀ ਨਹੀਂ ਸਕਦੀ ਪੂਰੀ ਕਦੀ ਵੀ। ਕੀ ਹੈ? ਕੋਈ ਵੀ ਭਗਤੀ ਪ੍ਰੇਮ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ ਹੈ। ਹਰ ਇੱਕ ਦੇ ਵਿੱਚ ਪ੍ਰੇਮ ਚਾਹੀਦਾ ਹੈ। ਤੋ ਪਾਤਸ਼ਾਹ ਜੀ ਨੇ ਇੱਥੇ ਸਾਨੂੰ ਇਹੀ ਸਮਝਾਇਆ ਕਿ ਮਾਈ ਮੇਰੇ ਮਨ ਕੀ ਪ੍ਰੀਤ, ਇਹੀ ਕਰਮ ਧਰਮ ਜਪ ਇਹੀ, ਰਾਮ ਨਾਮ ਨਿਰਮਲ ਹੈ ਰੀਤ। ਨਿਰਮਲ ਪਵਿੱਤਰ ਹੈ, ਪਿਆਰ ਹੈ, ਤੇ ਫਿਰ ਉਸ ਅਕਾਲ ਪੁਰਖ ਦਾ ਜਿਹੜਾ ਨਾਮ ਜਪਣਾ ਹੈ, ਸਿਮਰਨ ਕਰਨਾ ਹੈ ਪਿਆਰ ਦੇ ਵਿੱਚ ਭਿੱਜ ਕੇ, ਇਸ ਤੋਂ ਨਿਰਮਲ ਕੁਛ ਨਹੀਂ ਹੈ, ਇਸ ਤੋਂ ਨਿਰਮਲ ਕੁਛ ਨਹੀਂ। ਇਹੀ ਰੀਤੀ ਨਿਰਮਲ ਰੇਖੀ ਹੈ ਕਿ ਪਿਆਰ ਦੇ ਵਿੱਚ ਭਿੱਜ ਜਾਵੋ। ਕਿਉਂ? ਸਭ ਕੁਛ ਪਿਆਰ ਕਰੇਗਾ, ਤੁਹਾਡੀਆਂ ਸਵੇਰੇ ਅੱਖਾਂ ਵੀ ਪਿਆਰ ਵਾਲੇ ਦੀਆਂ ਹੀ ਖੁੱਲਣਗੀਆਂ, ਪ੍ਰੀਤ ਵਾਲੇ ਦੀਆਂ ਹੀ ਖੁੱਲਣਗੀਆਂ। ਜਿਹੜਾ ਇਸ ਗੱਲ ਦੇ ਵਿੱਚ ਆ ਜਾਂਦਾ ਚੱਲ ਕੋਈ ਨਹੀਂ ਕਰ ਲਵਾਂਗੇ, ਉਹਦੇ ਨਹੀਂ ਗੱਲ ਬਣਨੀ ਹੈ। ਪ੍ਰੀਤ ਅੰਦਰ ਕਸ਼ਿਸ਼ ਹੋਵੇ, ਪਿਆਰ ਹੋਵੇ, ਠੀਕ ਹੈ ਨਾ ਜੀ? ਅੰਦਰ ਕੀ ਹੈ? ਕਸ਼ਿਸ਼ ਹੋਵੇ। ਉਸ ਕਸ਼ਿਸ਼ ਦੇ ਵਿੱਚ ਕੀ ਹੈ? ਰਸ ਵੀ ਆਏਗਾ, ਆਨੰਦ ਵੀ ਆਏਗਾ, ਠੀਕ ਹੈ। ਔਰ ਤੁਹਾਡੇ ਅੰਦਰ ਹੌਲੀ ਹੌਲੀ ਇਸ ਪ੍ਰੇਮ ਦੇ ਨਾਲ ਅਡੋਲਤਾ ਖੜੀ ਹੋਣੀ ਸ਼ੁਰੂ ਹੋ ਜਾਊਗੀ।
ਹਰਖ ਤੇ ਸੋਗ ਦੀ ਦੁਨੀਆ ਚੋਂ ਤੁਹਾਨੂੰ ਬਾਹਰ ਲੈ ਜਾਏਗਾ, ਖੁਸ਼ੀਆਂ ਗਮੀਆਂ ਦੇ ਵਿੱਚੋਂ, ਦੁੱਖਾਂ ਤੇ ਸੁੱਖਾਂ ਦੇ ਵਿੱਚੋਂ ਤੁਹਾਨੂੰ ਇਹ ਤਾਂ ਲੈ ਜਾਵੇਗਾ। ਪਦਾਰਥਵਾਦ ਦੀ ਇੱਛਾ ਚੋਂ, ਕਿਉਂਕਿ ਇੱਕ ਨਾਲ ਤਾਂ ਪ੍ਰੀਤ ਹੋਣੀ ਹੈ ਨਾ, ਜੇ ਪ੍ਰੀਤ ਸੰਸਾਰ ਨਾਲ ਹੈ ਤੇ ਫਿਰ ਪਦਾਰਥਾਂ ਦੇ ਨਾਲ ਵੀ ਪ੍ਰੀਤ ਹੋਏਗੀ। ਪ੍ਰੀਤ ਗੁਰੂ ਦੇ ਨਾਲ ਹੈ ਤੇ ਫਿਰ ਪਦਾਰਥ ਦਾ ਮੋਹ ਅੰਦਰੋਂ ਟੁੱਟਦਾ ਜਾਏਗਾ। ਆਓ ਥੋੜ੍ਹੀ ਥੋੜ੍ਹੀ ਬੇਨਤੀ ਕਰਾਂਗੇ, ਕਿਉਂਕਿ ਸਮਾਂ ਬੜਾ ਜਿਹੜਾ ਸੀਮਤ ਹੁੰਦਾ ਹੈ, ਸੀਮਤ ਸਮੇਂ 'ਚ ਉਹਨਾਂ ਕੁ ਕੋਸ਼ਿਸ਼, ਕਥਾ ਤਾਂ ਜਿਤਨੀ ਮਰਜ਼ੀ ਵਧਾਈ ਚਲੋ।